ਭਰਾ ਕਿੱਧਰ ਘੁੰਮਣ ਡਿਆ ਅੱਜ?
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਆ?
ਸਰ, ਕਿੱਧਰੋਂ ਆ ਰਹੇ ਹੋ?
ਮੈਂ ਦੋ ਦਿਨਾਂ ਤੋਂ ਆ ਰਿਹਾ ਸਰ ਜੀ।
ਇਹ ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਹਾਲਾਤ ਆ ਜੀ, ਜਦੋਂ ਮਾੜੀ ਜਿਹੀ ਕਿਤੇ ਬਾਰਿਸ਼ ਹੋ ਜਾਂਦੀ ਹੈ ਇੱਥੇ ਲੰਘਿਆ ਨਹੀਂ ਜਾਂਦਾ। ਮੈਂ ਇਹ ਮੈਨੂੰ ਲੱਗਦਾ ਕੋਈ ਪੰਦਰਾਂ ਵੀਹ ਸਾਲ ਹੋ ਗਿਆ ਭਾਜੀ ਬਣੇ ਦੇ ਨੂੰ।
ਕਿੰਨੇ ਕੁ ਸਾਲ ਪਹਿਲਾਂ ਬਣੀ ਸੀ ਇਹ? ਪੰਦਰਾਂ ਵੀਹ ਸਾਲ। ਦੁਬਾਰਾ ਰਿਪੇਅਰ ਹੁੰਦੀ ਵੇਖੀ?
ਨਾ ਜੀ ਨਾ, ਮੈਂ ਨਹੀਂ ਕਦੀ ਦੇਖੀ ਆਪਣੇ ਹੋਸ਼ 'ਚ।
ਤੇ ਕਿੰਨੇ, ਜੇ ਤੁਸੀਂ ਕਹਿੰਦੇ ਹੋ ਕਿ ਦਸ ਸਾਲ ਹੋ ਗਏ ਟੁੱਟੀ ਨੂੰ, ਕਿ ਨਹੀਂ?
ਟੁੱਟੀ ਦੀ ਪੱਕਾ ਜੀ, ਦਸ ਸਾਲ ਨੂੰ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ।
ਕਹਿੰਦੇ ਆ ਨਵੀਂ ਸਰਕਾਰ ਵੇਲੇ ਟੁੱਟੀ ਏ।
ਨਹੀਂ ਨਹੀਂ ਨਹੀਂ, ਇਹ ਪਹਿਲਾਂ ਦੀ ਟੁੱਟੀ ਦੀ ਹੈ ਮਹਾਰਾਜ। ਇਹਦੇ ਸੜਕ ਦੇ ਉੱਤੇ ਨਾ ਹੁਣ ਇਹ ਪੈਲਸ ਬਣਨ ਕਰਕੇ ਇੱਥੇ ਕੋਠੀ ਬਣਾਉਣ ਡਿਆ ਮੁੰਡਾ, ਤੇ ਤਾਂ ਥੋੜ੍ਹਾ ਬਹੁਤਾ ਲੰਘਿਆ ਜਾਂਦਾ, ਪਾਣੀ ਦਾ ਟਿਕਾਵ ਹੋ ਗਿਆ, ਨਹੀਂ ਤੇ ਪਾਣੀ ਨਾ ਰੋਡ ਦੇ ਉੱਪਰੋਂ ਲੈਵਲ 'ਤੇ ਲੰਘਦਾ ਹੁੰਦਾ, ਲੰਘਿਆ ਨਹੀਂ ਜਾਂਦਾ ਮਤਲਬ ਆਪਣੇ ਉੱਤੇ।
ਗੱਲ ਕਿ ਪੁਲੀਆਂ ਜਿਹੜੀਆਂ ਉਹ ਪ੍ਰੋਪਰ ਨਹੀਂ ਸੀ ਤੇ ਰੋਡ ਵੀ ਨੀਵੀਂ ਸੀ।
ਪ੍ਰੋਪਰ ਨਾ ਨਾ ਨਾ, ਅੱਗੇ ਬੰਦ ਆ, ਰੋਡ ਨੀਵੀਂ ਆ, ਅਜੇ ਵੀ ਨੀਵੀਂ ਆ, ਪੁਲੀਆਂ ਬੰਦ ਆ। ਤੁਸੀਂ ਦੇਖੋ ਅੱਗੇ ਉਹ ਚੋਈ ਹੈਗੀ ਆ, ਚੋਈ ਦੇ ਵਿੱਚ ਦੇਖੋ ਡੱਕੇ ਲਾਏ ਦੇ ਲੋਕਾਂ ਨੇ।
ਕਿੰਨੇ ਕੁ ਲੋਕਾਂ ਦੀ ਆਵਾਜਾਈ ਇੱਧਰ ਦੀ?
ਮੈਂ ਕਹਿੰਦਾ ਜੀ ਬਹੁਤਾ ਨਹੀਂ ਤੇ ਕੋਈ ਦੋ ਤਿੰਨ ਹਜ਼ਾਰ ਲੋਕੀ ਤੇ ਲੰਘਦੇ ਹੀ ਆ ਇੱਥੇ।
ਸਾਰੇ ਖੱਜਲ ਹੋ ਰਹੇ ਆ, ਸਕੂਲਾਂ ਦੇ ਬੱਚਿਆਂ ਵਾਸਤੇ ਪਰੇਸ਼ਾਨੀ।
ਮੈਂ ਕਹਿੰਦਾ ਬੁਰਾ ਹਾਲ ਆ। ਆਹ ਤੁਹਾਡੇ ਸਾਹਮਣੇ ਦੇਖ ਲਓ, ਛਿੱਟਾਂ ਪੈ ਗਈਆਂ ਕੁੜੀ ਦੀ ਵਰਦੀ ਦੇ ਉੱਤੇ, ਤੇ ਹੁਣ ਇਹ ਲਿਬੜ ਜਾਣੀ ਸਾਰੀ ਦਿਹਾੜੀ ਉੱਥੇ, ਬਾਅਦ 'ਚ ਕੀ ਕਰਨਾ ਦੱਸੋ ਤੁਸੀਂ।
ਯੂਨੀਫਾਰਮ ਖਰਾਬ ਹੋਏ ਤੇ ਫਿਰ ਕੀ ਕਰਨਾ?
ਹਾਂ, ਯੂਨੀਫਾਰਮ ਬਿਲਕੁਲ ਜੀ। ਆਹ ਜੁੱਤੀਆਂ ਦੇਖੋ ਗਿੱਲੀਆਂ ਹੋ ਗਈਆਂ ਤੇ ਬੁਰਾ ਹਾਲ ਆ ਇੱਥੇ, ਹੈ ਨਹੀਂ ਕੋਈ ਵੇਖਦਾ।
ਠੀਕ ਹੋਏਗਾ ਕੋਈ ਸੁਧਾਰ ਕਿ ਨਹੀਂ?
ਮੈਨੂੰ ਨਹੀਂ ਲੱਗਦਾ ਕੋਈ ਜੀ।
ਇਹ ਸਰਕਾਰ ਬਦਲਾਅ ਵਾਲੀ ਦਾ ਕਹਿੰਦੇ ਡੇਢ ਕੁ ਸਾਲ ਰਹਿ ਗਿਆ,
ਹੈ ਤੇ ਪੱਕਾ ਜੀ ਡੇਢ ਸਾਲ ਰਹਿ ਗਿਆ, ਪਰ ਕੀ ਮੈਨੂੰ ਲੱਗਦਾ ਤੇ ਨਾ ਹੀ ਹੁਣ ਕੀਤੀ ਕਿਸੇ ਨੇ।
ਪਰ ਪਿਛਲਿਆਂ ਨੇ ਵੀ ਨਹੀਂ ਕੀਤੀ, ਦਸ ਸਾਲ ਤੋਂ ਟੁੱਟੀ ਏ।
ਆ ਇਧਰੋਂ ਆ ਰਾਮਪੁਰ ਵਾਲਾ ਰੋਡ ਆ, ਆ ਪਰੇ ਦੀਨਾ ਨਗਰ ਉਹ ਜਦੋਂ ਜਾਈਏ ਆਪਾਂ ਤੇ ਉਹਦਾ ਉਹ ਵੀ ਨਹੀਂ ਲੰਘਿਆ ਜਾਂਦਾ ਉੱਥੇ ਤੇ।
ਉਹ ਸਾਰਾ ਹੀ ਟੁੱਟਾ, ਮਾੜੇ ਹਾਲਾਤ ਆ।
ਬੜਾ ਬਹੁਤਾ ਹੀ ਮਾੜਾ ਹਾਲ ਆ, ਰੋਡ ਦੇਖਦਾ ਹੀ ਕੋਈ ਨਹੀਂ ਭਾਜੀ।
ਠੀਕ ਹੈ, ਧੰਨਵਾਦ। ਕਿ ਇਹ ਜੋ ਤਸਵੀਰਾਂ, ਇਹ ਲੋਕਾਂ ਦਾ ਦਰਦ ਹੈ। ਲੋਕ ਕੀ ਦੱਸ ਰਹੇ ਆ, ਬੱਚਾ ਸਕੂਲ ਜਾ ਰਿਹਾ, ਬੇਟੀ ਨੂੰ ਸਕੂਲ ਛੱਡਣ ਜਾ ਰਿਹਾ ਤੇ ਯੂਨੀਫਾਰਮ ਜਿਹੜੀ ਆ ਉਹ ਇੱਥੇ ਹੀ ਗੰਦੀ ਹੋ ਗਈ ਆ, ਤਾਂ ਕਿਵੇਂ ਬੱਚੇ ਸਕੂਲ ਜਾ ਰਹੇ ਆ? ਹੁਣ ਅੱਗੇ ਸਕੂਲ ਲੱਗਣੇ ਚਾਲੂ ਹੋ ਗਏ ਆ, ਸਕੂਲ ਛੁੱਟੀਆਂ ਖਤਮ ਹੋ ਗਈਆਂ। ਤਾਂ ਹੁਣ ਤੁਸੀਂ ਵੇਖਣਾ, ਇਹ ਭਰਾ ਸਾਈਕਲ ਤੇ ਆਇਆ। ਭਰਾ ਜੀ, ਸਤਿ ਸ਼੍ਰੀ ਅਕਾਲ। ਭਰਾ ਜੀ, ਕਿੱਧਰੋਂ ਆਏ ਹੋ?
ਇਹ ਦੋ ਦਿਨਾਂ ਤੋਂ ਜੀ।
ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਆ ਜੀ।
ਕਦੋਂ ਤੋਂ ਲੈ ਕੇ ਟੁੱਟੀ ਆ?
ਇਹ ਕਾਫੀ ਟਾਈਮ ਤੋਂ ਟੁੱਟੀ ਹੈ ਜੀ।
ਕੋਈ ਦਸ ਸਾਲ ਹੋ ਗਏ ਜਾਂ ਨਹੀਂ? ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੰਨੇ ਕੁ ਹੋ ਹੀ ਗਏ ਜੀ।
ਸਤਿ ਸ੍ਰੀ ਅਕਾਲ ਸਰ।
ਇਹ ਭਰਾ ਜੀ, ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਆ ਸਰ, ਬਣਨੀ ਚਾਹੀਦੀ।
ਦਸ ਸਾਲ ਹੋ ਗਏ ਟੁੱਟੀ ਨੂੰ? ਨਹੀਂ,
ਹਾਂ, ਲਗਭਗ। ਹਾਂਜੀ, ਹਾਂ।
ਅੱਠ ਸਾਲ ਕਿ ਤਿੰਨ?
ਨਹੀਂ, ਇੰਨੇ ਕੁ ਲਗਭਗ ਦੁਬਾਰਾ ਰਿਪੇਅਰ ਹੋਈ ਸੀਗੀ ਜੀ।
ਹੋਈ ਸੀ ਰਿਪੇਅਰ?
ਜੀ ਜੀ।
ਤੇ ਫਿਰ ਉਹ ਰਿਪੇਅਰ ਕਿੰਨੇ ਕੁ ਦਿਨ ਰੁਕੀ?
ਪਰ ਇਹ ਟੋਏ ਜਿਹੜੇ ਇਹ ਟੋਏ ਆ, ਦੁਬਾਰਾ ਹੋ ਜਾਂਦੇ ਆ। ਇੰਨੇ ਕੁ।
ਆ ਨਹੀਂ, ਰਿਪੇਅਰ ਕਿੰਨੇ ਕੁ ਦਿਨ ਰੁਕੀ?
ਥੋੜ੍ਹਾ ਚਿਰ ਜਦੋਂ ਮੀਂਹ ਪਿਆ, ਫਿਰ ਉੱਦਾਂ ਹੀ ਹੋ ਗਿਆ।
ਠੀਕ ਹੈ, ਧੰਨਵਾਦ।
Thank you sir.
ਔਰ ਭਰਾ ਦਾ ਕਹਿਣਾ ਵਾ ਕਿ ਇਹ ਸੜਕ ਲੰਬੇ ਸਮੇਂ ਤੋਂ ਟੁੱਟੀ ਏ ਔਰ ਅਸੀਂ ਤਾਂ ਦਸ ਸਾਲ ਕਹਿੰਦੇ ਆ, ਪਰ ਕੁਝ ਭਰਾ ਕਹਿੰਦੇ ਆ ਕਿ ਨਹੀਂ, ਇਹ ਤਿੰਨ ਕੁ ਸਾਲ, ਪੰਜ ਸਾਲ, ਅੱਠ ਸਾਲ, ਇਸ ਤਰ੍ਹਾਂ ਦੇ ਵਿਊ ਆਉਂਦੇ ਆ। ਔਰ ਤੁਸੀਂ ਥੋੜਾ ਇਹ ਚੀਜ਼ ਨੂੰ ਅਸੀਂ ਲੈ ਕੇ ਤੁਹਾਨੂੰ ਜ਼ਿਕਰ ਕਰ ਦਈਏ ਤੁਹਾਡੇ ਨਾਲ ਕਿ ਅਸੀਂ ਦੋਦਵਾਂ ਵਾਲੀ ਉਸ ਸੜਕ ਤੇ ਖੜੇ ਆ ਜੋ ਦੋਦਵਾਂ ਦੇ ਲੋਕ ਇੱਥੋਂ ਦੀ ਲੰਘਦੇ ਆ। ਔਰ ਫਿਰ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਹੋਰ ਵੀ ਭਰਾ ਕੋਈ ਆਉਂਦਾ, ਉਹਦੇ ਨਾਲ ਗੱਲਬਾਤ ਸਾਂਝੀ ਕਰਦੇ ਆ। ਭਰਾ ਹੋਰ ਸਕੂਟਰੀ ਤੇ ਆਇਆ, ਭਰਾ ਨਾਲ ਗੱਲ ਕਰਦੇ ਆ।
ਭਰਾ ਜੀ, ਕਿੱਧਰੋਂ ਆ ਰਹੇ ਹੋ?
ਅਸੀਂ ਅਬਲੋਹਰ ਤੋਂ ਆਏ ਨੇ।
ਤੇ ਇਹ ਸੜਕ ਕਿੱਦਾਂ ਦੇ ਹਾਲਾਤ ਹੈ?
ਸੜਕ ਬੜੀ ਟੁੱਟੀ ਦੀ ਹੈ।
ਜ਼ਿਆਦਾ ਟੁੱਟੀ ਆ?
ਹਾਂਜੀ।
ਕੋਈ ਕਿੰਨੇ ਕੁ ਸਾਲ ਹੋ ਗਏ? ਦੋ, ਪੰਜ, ਦਸ, ਕਿੰਨੇ ਸਾਲ ਹੋ ਗਏ?
ਉਹ ਮਹਾਰਾਜ, ਮੈਂ ਤੇ ਬਾਹਰ ਜ਼ਿਆਦਾ ਸ੍ਰੀਨਗਰ ਹੀ ਰਹਿੰਦਾ।
ਹਾਂ।
ਜਦੋਂ ਦਾ ਮੈਂ ਆਇਆ ਆਇਆ ਦਾ ਮੈਂ ਤੇ ਜਦੋਂ ਉਦੋਂ ਦਾ ਹੈ ਹੀ ਟੁੱਟੀ ਆ।
ਜਦੋਂ ਆਉਣਾ ਉਦੋਂ ਟੁੱਟੀ ਹੁੰਦੀ ਆ। ਤੂੰ ਸੋਚਣਾ ਵੀ ਸ਼ਾਇਦ ਬਣ ਜਾਏਗੀ, ਪਰ ਨਹੀਂ ਬਣੀ।
ਮਹਾਰਾਜ ਹੁਣ
ਠੀਕ।
ਥੋੜੀ ਗਾਂਹ ਚੱਲ ਜਾਓ, ਬਲੌਰ ਦੇ ਪਾਸੇ ਚੱਲ ਜਾਓ, ਆਪੇ ਪਤਾ ਲੱਗ ਜਾਂਦਾ ਤੁਹਾਨੂੰ ਲੱਖ ਲੱਖ।
ਇੱਧਰੋਂ ਆਇਆ ਕਿ ਉੱਧਰੋਂ ਆਇਆ?
ਹਾਂਜੀ ਹਾਂਜੀ, ਇੱਧਰ।
ਕਿਹੜਾ ਪਿੰਡ ਹੈ ਇੱਧਰ?
ਦੋਦਮਾ।
ਤੇ ਸੜਕ ਦੇ ਕੀ ਹਾਲਾਤ ਹੈ?
ਸੜਕ ਤੇ ਬਹੁਤ ਹਾਲਾਤ ਮਾੜੇ ਜੀ।
ਮਾੜੇ ਆ?
ਹਾਂਜੀ ਹਾਂਜੀ।
ਟੁੱਟੀ ਪਈ ਏ?
ਟੁੱਟੀ ਪਈ ਸਾਰੀ ਸੜਕ।
ਤੇ ਕਿੰਨੇ ਕੁ ਸਾਲ ਹੋ ਗਏ? ਦੋ, ਪੰਜ, ਦਸ, ਕਿੰਨੇ ਕੁ ਹੋ ਗਏ ਆ?
ਪੰਜ ਛੇ ਸਾਲ ਹੋ ਗਏ ਟੁੱਟੀ ਪਈ ਸੜਕ।
ਪੰਜ ਛੇ ਸਾਲ ਹੋ ਗਏ ਆ। ਕਹਿੰਦੇ ਨਵੀਂ ਸਰਕਾਰ ਨੇ ਤੋੜੀ ਆ।
ਹਾਂਜੀ ਹਾਂਜੀ। ਨਹੀਂ, ਨਵੀਂ ਸਰਕਾਰ ਨੇ ਕੋਈ ਨਹੀਂ ਤੋੜੀ। ਇਹ ਪੰਜ ਛੇ ਸਾਲ ਪਹਿਲਾਂ ਹੀ ਟੁੱਟੀ।
ਤੇ ਪਹਿਲਾਂ ਤੋਂ ਟੁੱਟੀ ਆ? ਤੇ ਬਣੇਗੀ ਕਿ ਨਹੀਂ? ਆਸਾਰ ਹੈਗੇ ਆ?
ਇਹ ਦੇਖੋ ਹੁਣ ਸਰਕਾਰ ਦਾ ਆ, ਬਣਾਏ ਕਿ ਜਾਂ ਨਾ ਬਣਾਏ, ਇਹ ਸਰਕਾਰ ਦੀ ਗੱਲ ਆ ਜੀ।
ਠੀਕ ਠੀਕ ਠੀਕ, ਧੰਨਵਾਦ। ਤਸਵੀਰਾਂ ਤੁਸੀਂ ਮੇਰੇ ਸਾਹਮਣੇ ਵੇਖ ਰਹੇ ਹੋ ਔਰ ਲੋਕਾਂ ਦਾ ਲਾਂਘਾ ਵੇਖ ਰਹੇ ਹੋ ਕਿ ਪਰੇਸ਼ਾਨੀ ਕਿੰਨੀ ਹੈ ਔਰ ਲੋਕ ਖੱਡਿਆਂ ਦੇ ਵਿੱਚ ਦੀ ਮਜਬੂਰ ਨੇ ਪਾਣੀ ਦੇ ਵਿੱਚ ਦੀ ਲੰਘਣ ਦੀ, ਔਰ ਕਿੰਨੀ ਪਰੇਸ਼ਾਨੀ ਆ ਲੋਕਾਂ ਦੀ ਇਹ ਕੋਈ ਨਹੀਂ ਜਾਣਦਾ। ਲੇਕਿਨ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਕਸਰ ਹੀ ਲੋਕਾਂ ਦੀ ਇਹ ਆਵਾਜ਼ ਜਿਹੜੀ ਆ ਸਰਕਾਰ ਤੱਕ ਪਹੁੰਚਾਉਂਦੇ ਰਹਿੰਦੇ ਆ। ਔਰ ਬਦਲਾਅ ਵਾਲੀ ਸਰਕਾਰ ਦਾ ਲੋਕਾਂ ਨੇ ਬਦਲਾਅ ਵੇਖਣਾ ਚਾਹਿਆ ਸੀ, ਲੇਕਿਨ ਸੜਕਾਂ ਦੇ ਉੱਤੇ ਹਾਲੇ ਤੱਕ ਬਦਲਾਅ ਨਹੀਂ ਆਇਆ। ਲੇਕਿਨ ਬਹੁਤ ਸਾਰੇ ਕੰਮਾਂ ਵਿੱਚ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ ਔਰ ਅਸੀਂ ਅਫਸਰਸ਼ਾਹੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਦੀ ਅਫਸਰਸ਼ਾਹੀ ਆ, ਉਹ ਵੀ ਸੜਕਾਂ ਤੋਂ ਲੰਘਦੀ ਆ, ਕਿਤੇ ਨਾ ਕਿਤੇ ਜਾ ਕੇ ਉਹ ਵੀ ਇਹਨਾਂ ਵੱਲ ਧਿਆਨ ਦੇਵੇ ਔਰ ਸਰਕਾਰ ਦੇ ਧਿਆਨ ਵਿੱਚ ਇਹ ਸੜਕ ਲਿਆਵੇ। ਤਾਂ ਸੜਕਾਂ ਇਹ ਦੋਦਵਾਂ ਦੀਆਂ, ਔਰ ਦੋਦਵਾਂ ਤੋਂ ਜਦੋਂ ਰਾਮਪੁਰ ਨੂੰ ਜਾਂਦੇ ਹੋ ਤਾਂ ਲੰਬੇ ਸਮੇਂ ਤੋਂ ਇਹ ਸੜਕ ਟੁੱਟੀ ਆ, ਔਰ ਜਦੋਂ ਠੇਕੇਦਾਰ ਇੰਜੀਨੀਅਰ ਇਸ ਦੇ ਉੱਤੇ ਖੜ੍ਹ ਕੇ ਇਸ ਨੂੰ ਬਣਾਉਂਦਾ ਤਾਂ ਉਦੋਂ ਪਾਣੀ ਦਾ ਲੈਵਲ ਵੇਖਿਆ ਜਾਂਦਾ ਕਿ ਪਾਣੀ ਇਸ ਦੇ ਉੱਤੋਂ ਕ੍ਰਾਸ ਹੋਵੇਗਾ ਜਾਂ ਨਹੀਂ, ਕਿੰਨੀਆਂ ਪੁਲੀਆਂ ਇਸ ਦੇ ਵਿੱਚ ਐਡਜਸਟ ਕੀਤੀਆਂ ਜਾਣਗੀਆਂ, ਉਹ ਵੀ ਨਹੀਂ ਵੇਖਿਆ ਜਾਂਦਾ। ਤਾਂ ਫਿਰ ਸਾਰਾ ਕੁਝ ਤੁਹਾਡੇ ਸਾਹਮਣੇ ਆ। ਤਾਂ ਅਗਲੀਆਂ ਤਸਵੀਰਾਂ ਫਿਰ ਇੱਕ ਦੋ ਸ਼ਖਸ ਹੋਰ ਆਉਂਦੇ ਆ, ਉਹਨਾਂ ਨੂੰ ਵੀ ਪੁੱਛਦੇ ਆ, ਤਾਂ ਫਿਰ ਸਾਂਝੀ ਗੱਲਬਾਤ ਕਰਦੇ ਰਹਾਂਗੇ। ਔਰ ਤੁਸੀਂ ਆਪਣੇ ਕਮੈਂਟ ਕਰਦੇ ਰਹਿਣਾ ਕਿ ਇਹ ਸੜਕਾਂ ਹੁਣ ਬਣਨਗੀਆਂ ਜਾਂ ਨਹੀਂ ਬਣਨਗੀਆਂ। ਆਸ ਕਰਦੇ ਹਾਂ ਕਿ ਸਰਕਾਰ ਫਿਰ ਇਹੋ ਹੀ ਆਵੇ, ਕਿਉਂਕਿ ਇਹਦੇ ਹੋਰ ਕੰਮਾਂ ਵਿੱਚ ਬੜਾ ਵਾਧਾ ਹੈ, ਲੇਕਿਨ ਆਹ ਕੰਮ ਥੋੜ੍ਹਾ ਜਿਹਾ ਅਜੇ ਢਿੱਲਾ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦੀ ਗੱਲ ਕਰੀ ਸੀ ਮੁੱਖ ਮੰਤਰੀ ਸਾਹਿਬ ਨੇ, ਤਾਂ ਉਹਨਾਂ ਵਿੱਚ ਇਹ ਸੜਕ ਆਉਂਦੀ ਜਾਂ ਨਹੀਂ ਆਉਂਦੀ ਔਰ ਕਦੋਂ ਆਉਣਗੀਆਂ ਇਹ ਵੀ ਨਹੀਂ ਪਤਾ ਲੱਗ ਰਿਹਾ। ਇਹਦੇ ਬਾਰੇ ਕਮੈਂਟ ਤੁਸੀਂ ਜ਼ਰੂਰ ਕਰਨੇ ਆ ਔਰ ਅਸੀਂ ਹੋ ਸਕਦਾ ਥੋੜ੍ਹੇ ਦਿਨਾਂ ਤੱਕ ਚੰਡੀਗੜ੍ਹ ਦੇ ਗੇੜੇ ਵੀ ਲਗਾਵਾਂਗੇ ਔਰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ, ਮਿਲਿਆ ਵੀ ਜਾਵੇਗਾ ਔਰ ਉੱਥੇ ਜਾ ਕੇ ਵੀ ਵਿਚਾਰ ਲਏ ਜਾਣਗੇ। ਤਾਂ ਹੁਣ ਵੀ ਦੱਸ ਦਈਏ ਕਿ ਅਸੀਂ ਫਿਰ ਤੁਹਾਨੂੰ ਆਹ ਤਸਵੀਰਾਂ ਕਲੀਅਰ ਕਰ ਦਈਏ ਕਿ ਪਾਣੀ ਦੇ ਛੱਪੜ ਨੇ ਸੜਕਾਂ ਦੇ ਵਿੱਚ ਔਰ ਪੰਜ ਸੱਤ ਦਸ ਸਾਲ ਤੋਂ ਸੜਕਾਂ ਟੁੱਟੀਆਂ ਨੇ ਔਰ ਪੈਚ ਵਰਕ ਬਹੁਤ ਜ਼ਰੂਰੀ ਸੀ। ਬੱਚਿਆਂ ਦੀਆਂ ਸਕੂਲਾਂ ਦੀਆਂ ਛੁੱਟੀਆਂ ਖਤਮ ਹੋ ਗਈਆਂ ਔਰ ਪੈਚ ਵਰਕ ਹਾਲੇ ਵੀ ਨਹੀਂ ਹੋਇਆ। ਇਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਲੋਕਾਂ ਦੇ ਪੱਖ ਵਿਖਾ ਰਹੇ ਹਾਂ ਔਰ ਫਿਰ ਅਗਲੀ ਗੱਲਬਾਤ ਕਰਦੇ ਹਾਂ। ਆਹ ਭਰਾ ਇੱਕ ਕੱਟ ਮਾਰ ਮਾਰ ਕੇ ਆ ਰਿਹਾ, ਕੱਟ ਵਾਲੇ ਨੂੰ ਪੁੱਛਦੇ ਆ ਵੀ ਕੱਟ ਕਿਉਂ ਮਾਰੇ ਜਾ ਰਹੇ ਆ ਔਰ ਭਰਾ ਨਾਲ ਗੱਲ ਕਰਦੇ ਆ। ਭਰਾ ਜੀ, ਸਮਾਂ ਦਿਓ ਥੋੜ੍ਹਾ ਜਿਹਾ।
ਭਰਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ ਕਿੱਧਰੋਂ ਆਏ ਹੋ
ਮੈਂ ਜੀ ਆ ਦੋਦਮਾ ਤੋਂ।
ਤੇ ਸੜਕ ਦੇ ਕੀ ਹਾਲਾਤ?
ਸੜਕ ਦੇ ਬਹੁਤ ਮਾੜੇ ਹਾਲਾਤ ਆ ਮਹਾਰਾਜ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਵੇਖ ਰਹੇ ਹੋ? ਪੰਜ, ਸੱਤ, ਦਸ, ਦੋ ਸਾਲ, ਕਿੰਨੇ ਸਾਲ
ਮੈਂ ਤਾਂ ਡੇਲੀ ਮਤਲਬ ਕਿ ਮੰਗਲ ਮੰਗਲਵਾਰ ਆਉਂਦਾ ਸਾਲ ਬਾਅਦ।
ਮੱਥਾ ਟੇਕਣ ਆਉਂਦੇ ਹੋ?
ਹਾਂ, ਅਤੇ ਹਰ ਵਾਰੀ ਇਹੀ ਸੜਕ ਮਿਲਦੀ ਹੈ ਖਰਾਬ।
ਆਸ ਕਰਦੇ ਹੋ ਕਿ ਕਈ ਵਾਰ ਬਾਹਰਲੇ ਮੁਲਕਾਂ ਵਾਂਗ ਰਾਤੋਂ ਰਾਤ ਬਣ ਜਾਣਗੀਆਂ, ਪਰ ਰਾਤੋਂ ਰਾਤ ਨਹੀਂ ਬਣਦਾ ਇੱਥੇ ਹੈ।
ਹਾਂ, ਨਹੀਂ ਬਣਦੀ, ਨਹੀਂ ਬਣਦੀ। ਕੋਈ ਵੇਖਦਾ ਹੀ ਨਹੀਂ ਅਤੇ ਕੋਈ ਚੱਕਰ ਹੀ ਨਹੀਂ, ਕੋਈ ਸਮਾਂ ਨਹੀਂ ਲੈਂਦਾ ਕੋਈ ਇਸ ਬਾਰੇ।
ਤੁਹਾਡੇ ਧਿਆਨ ਦੇ ਵਿੱਚ ਪੰਜ ਸੱਤ ਸਾਲ ਹੋ ਗਏ ਟੁੱਟੀ ਨੂੰ, ਕੋ ਵੱਧ ਹੋ ਗਏ?
ਹਾਂ, ਨਹੀਂ ਵਾਧੂ ਕਿਤੇ।
ਵੱਧ ਹੋ ਗਿਆ ਨਾ?
ਹਾਂ।
ਕਹਿੰਦੇ ਜੀ ਹੁਣੇ ਹੀ ਟੁੱਟੀ ਹੈ ਇਹ, ਜਦੋਂ ਦੀ ਸਰਕਾਰ ਆਈ ਆ ਉਦੋਂ ਤੋਂ ਹੀ ਟੁੱਟੀ
ਨਹੀਂ ਨਹੀਂ ਮੇਰੇ ਨਾ ਨਹੀਂ, ਜੋ ਜੋ ਦੀ ਸਰਕਾਰ ਆਈ ਉਹਦੀ ਉਹਦੀ ਟੁੱਟੀ ਦੀ ਹੈ।
ਨਾ, ਹੈਨਾ?
ਜਦ ਕੰਮ ਖਰਾਬ ਹੋਏ ਉਦੋਂ ਹੀ ਆ। ਹਾਂ।
ਨਵੀਂ ਸਰਕਾਰ ਵੇਲੇ ਤੋਂ ਲੈ ਕੇ ਪੈਚ ਵਰਕ ਹੋਇਆ ਹੀ ਨਹੀਂ।
ਹਾਂ, ਹੋਇਆ ਹੀ ਨਹੀਂ, ਨਹੀਂ ਹੋਇਆ।
ਠੀਕ ਹੈ, ਧੰਨਵਾਦ।
Thank you ਜੀ।
ਇਹ ਹਾਲਾਤ ਜਿਹੜੇ ਆ ਬਾਰ-ਬਾਰ ਅਸੀਂ ਵਿਖਾ ਰਹੇ ਆ ਔਰ ਦੱਸਦਾ ਹੀ ਹੈ ਕਿ ਇਹ ਸੜਕ ਦੋਦਵਾ ਨੂੰ ਜਾਂਦੀ ਆ ਔਰ ਅੱਜ ਮੰਗਲਵਾਰ ਦਾ ਦਿਨ ਆ ਔਰ ਮਾਤਾ ਰਾਣੀ ਦਾ ਮੰਦਿਰ ਆ ਦੋਦਵਾ ਦੇ ਵਿੱਚ, ਔਰ ਵੇਖੋ ਪਰਿਵਾਰ ਸਮੇਤ ਲੋਕ ਜਾਂਦੇ ਆ, ਕਈ ਇੱਥੇ ਡਿੱਗ ਜਾਂਦੇ ਆ। ਹੋ ਸਕਦਾ ਕਿ ਮਾੜੀ ਘੜੀ ਨੂੰ ਕੋਈ ਸਾਡੇ ਸਾਹਮਣੇ ਵੀ ਡਿੱਗ ਜਾਵੇ, ਡਿੱਗਣਾ ਜ਼ਰੂਰ ਹੈ ਕਿਉਂਕਿ ਇੱਥੇ ਅਕਸਰ ਹੀ ਲੋਕ ਸੱਟ ਲਵਾ ਕੇ ਜਾਂਦੇ ਆ। ਤਾਂ ਅਗਲੀ ਫੇਰ ਗੱਲਬਾਤ ਸਾਂਝੀ ਕਰਦੇ। ਉਹ ਨੌਜਵਾਨ ਮੁੰਡੇ ਆ ਰਹੇ ਆ, ਇਹਨਾਂ ਨਾਲ ਜ਼ਰੂਰ ਗੱਲ ਹੀ ਸਾਂਝੀ ਕਰਾਂਗੇ ਤੇ ਇਹ ਆਏ ਕਿੱਧਰੋਂ ਨੇ ਔਰ ਜਾ ਕਿੱਥੇ ਰਹੇ ਆ। ਭਰਾ ਜੀ ਸਤਿ ਸ਼੍ਰੀ ਅਕਾਲ, ਕਿੱਧਰੋਂ ਆ ਰਹੇ ਹੋ ਤੇ ਸੜਕ ਦੇ ਕੀ ਹਾਲਾਤ ਆ?
ਸਤਿ ਸ਼੍ਰੀ ਅਕਾਲ ਜੀ। ਦੋ ਤੋਂ ਬੜੇ ਮਾੜੇ ਆ।
ਕਿੰਨੇ ਕੁ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਕਿੰਨੇ ਕੁ ਸਾਲ ਹੋ ਗਏ ਟੁੱਟੀ ਨੂੰ?
ਹੋ ਗਏ ਤਿੰਨ ਚਾਰ ਸਾਲ ਹੋਈ ਗਏ ਆ।
ਤਿੰਨ ਚਾਰ ਸਾਲ ਹੋਇਆ। ਜਦੋਂ ਦੀ ਗੱਲ ਕੀ ਨਵੀਂ ਸਰਕਾਰ ਆਈ ਆ ਉਦੋਂ ਹੀ ਟੁੱਟੀ ਆ, ਪਹਿਲਾਂ ਨਹੀਂ ਸੀ, ਪਹਿਲਾਂ ਬਿਲਕੁਲ ਸਾਫ਼ ਸੀ।
ਹਾਂ, ਪਹਿਲਾਂ ਨਹੀਂ ਸੀ, ਪਹਿਲਾਂ ਸਾਫ਼ ਸੀ ਜੀ। ਇਹ ਬਣ ਜੇ ਸੜਕ ਬਾਹਰ ਬਣਨੀ ਚਾਹੀਦੀ ਆ।
ਸੜਕ ਬਣਨੀ ਚਾਹੀਦੀ ਆ। ਤੁਹਾਨੂੰ ਲੱਗਦਾ ਕਿ ਕਹਿੰਦੇ ਰਾਤੋਂ ਰਾਤ ਵੀ ਬਣ ਜਾਣੀਆਂ ਕਰਨੀਆਂ, ਬਣ ਜੇਗੀ ਰਾਤੋਂ ਰਾਤ ਇਹ?
ਨਹੀਂ ਯਾਰ, ਰਾਤੋਂ ਰਾਤ ਨਹੀਂ ਬਣਦੀ ਇਹ।
ਜਿਵੇਂ ਬਾਹਰਲੇ ਮੁਲਕਾਂ 'ਚ ਕਹਿੰਦੇ ਸਵੇਰੇ ਜਾਓ ਤੇ ਰਾਤ ਨੂੰ ਸੜਕ ਬਣੀ ਹੁੰਦੀ ਆ।
ਇਹ ਕਿਹੜਾ ਚਾਈਨਾ ਜਿਹੜੇ ਚਾਰਾਂ ਦਿਨਾਂ 'ਚ ਕਰ ਦੇਣਾ ਖੜਾ ਇਹਨਾਂ ਨੇ।
ਇਹਦੇ ਕੁਝ ਨਹੀਂ ਹੋਣਾ। ਇਹ ਇਹ ਤਸਵੀਰਾਂ ਫੇਰ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਬਹੁਤ ਸਾਰੇ ਭਰਾ ਇੱਥੋਂ ਲੰਘਦੇ ਆ ਔਰ ਤੁਹਾਡੇ ਨਾਲ ਇੱਕ ਕੰਮ ਦੀ ਗੱਲ ਵੀ ਅਸੀਂ ਸਾਂਝੀ ਕਰਾਂਗੇ ਕਿ ਹਰਭਜਨ ਸਿੰਘ ਈਟੀਓ ਸਾਹਿਬ ਵੀ ਇੱਥੇ ਆਏ ਸਨ ਲਗਭਗ ਜਦੋਂ ਸਰਕਾਰ ਬਣੀ ਹੈ ਤਾਂ ਛੇ ਮਹੀਨੇ ਦੇ ਵਿੱਚ ਵਿੱਚ ਇੱਥੇ ਪਹੁੰਚੇ ਸੀ ਔਰ ਇੱਥੇ ਆ ਕੇ ਉਹਨਾਂ ਨੇ ਇੱਕ ਵਾਅਦਾ ਕਰਿਆ ਸੀ ਕਿ ਇਹ ਸੜਕ ਜਿਹੜੀ ਹੈ ਇਸ ਨੂੰ ਕੀਤਾ ਜਾਵੇਗਾ ਜਾਂ ਹੋਰ ਕੋਈ ਪੰਜ ਪੰਜ ਫੁੱਟ ਚੌੜੀ, ਔਰ ਦੋਦਵਾ ਪਿੰਡ ਜਿਹੜਾ ਉਸ ਦੇ ਵਿੱਚ ਜੋ ਮੰਦਿਰ ਆ ਮਾਤਾ ਰਾਣੀ ਦਾ, ਉੱਥੋਂ ਤੱਕ ਲਾਈਟਾਂ ਵੀ ਲੱਗਣਗੀਆਂ ਤੇ ਸਾਰਾ ਕੁਝ ਲੱਗੇਗਾ ਜੋ ਲੋਕਾਂ ਦੇ ਕਹਿਣ ਮੁਤਾਬਕ ਹੈ।
ਇਹ ਤੇ ਕੁਝ ਨਹੀਂ ਹੋਣਾ।
ਪਰ ਨਾ ਸੜਕ ਬਣੀ ਏ ਨਾ ਕੁਝ, ਤੇ ਈਟੀਓ ਸਾਹਿਬ ਦੁਬਾਰਾ ਵੀ ਇੱਧਰ ਨਹੀਂ ਆਏ। ਔਰ ਦੱਸ ਦਈਏ ਕਿ ਸਰਕਾਰ ਲੋਕਾਂ ਦੀ ਨਜ਼ਰ ਵਿੱਚ ਤਾਂ ਅੱਜ ਵੀ ਗਈ ਤੇ ਕੱਲ ਵੀ ਗਈ, ਪਰ ਅਸੀਂ ਦੱਸ ਦਈਏ ਕਿ ਬਹੁਤ ਸਾਰੇ ਕੰਮ ਸਰਕਾਰ ਦੇ ਚੰਗੇ ਵੀ ਨੇ ਔਰ ਸਰਕਾਰ ਦੇ ਮੁਲਾਜ਼ਮ ਵੀ ਇੱਥੋਂ ਦੀ ਲੰਘਦੇ ਆ, ਪਰ ਤੰਗੀ ਬਹੁਤ ਹੈ। ਇਹ ਤੰਗੀ ਪਰੇਸ਼ਾਨੀ ਤੁਸੀਂ ਵੇਖ ਰਹੇ ਹੋ ਕਿੰਨੀ ਕੁ ਲੋਕਾਂ ਨੂੰ ਔਰ ਕਿੰਨੇ ਬੱਚੇ ਇੱਥੋਂ ਜਾਂਦੇ ਆ। ਦੱਸ ਦਈਏ ਕਿ ਬਹਿਰਾਮਪੁਰ ਇੱਕ ਛੋਟਾ ਜਿਹਾ ਕਸਬਾ ਔਰ ਸਕੂਲ ਦੋ ਤਿੰਨ ਨੇ ਇੱਥੇ, ਸਰਕਾਰੀ ਮਿਡਲ ਸਕੂਲ ਵੀ ਆ, ਹਾਈ ਸਕੂਲ ਵੀ ਆ ਔਰ ਬਹੁਤ ਸਾਰੇ ਹੋਰ ਵੀ ਪ੍ਰਾਈਵੇਟ ਸੰਸਥਾ ਵੀ ਹੈਗੀਆਂ, ਲੇਕਿਨ ਆਵਾਜਾਈ ਕਰਕੇ ਇੰਨੇ ਪ੍ਰਭਾਵਿਤ ਨੇ ਲੋਕ।
ਕਿ ਉਹ ਈਟੀਓ ਸਾਹਿਬ ਜਦੋਂ ਆਏ, ਆ ਕੇ ਕਹਿ ਗਏ, ਤਾਂ ਸਾਢੇ ਤਿੰਨ ਸਾਲ ਦੇ ਕਰੀਬ ਇਹ ਸਮਾਂ ਹੋ ਗਿਆ, ਅਜੇ ਤੱਕ ਕੋਈ ਵੀ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ ਗਿਆ। ਹੁਣ ਫੇਰ ਕਲੀਅਰ ਕਰ ਦਈਏ ਕਿ ਇਹ ਸੜਕ ਦੋਦਵਾ ਤੋਂ ਲੈ ਕੇ ਰਾਮਪੁਰ ਨੂੰ ਜਾਣ ਵਾਲੀ ਆ ਔਰ ਦੀਨਾ ਨਗਰ ਹਲਕੇ 'ਚ ਪੈਣ ਵਾਲੀ ਆ, ਔਰ ਦੀਨਾ ਨਗਰ ਹਲਕੇ ਦਾ ਵਿਕਾਸ ਬਹੁਤ ਹੋਇਆ ਸੀ। ਪੁਰਾਣੀਆਂ ਸਰਕਾਰਾਂ ਦੇ ਜਿੱਥੇ ਜਿੱਥੇ ਟੈਂਟ ਲੱਗੇ ਸੀ, ਜਿੱਥੇ ਜਿੱਥੇ ਤੁਸੀਂ ਵੀਡੀਓ ਚੱਲੀਆਂ ਸੀਗੀਆਂ, ਉਹ ਤੁਸੀਂ ਪੁਰਾਣੀਆਂ ਕੱਢ ਕੇ ਵੇਖ ਸਕਦੇ ਹੋ। ਉਹਨਾਂ ਨੇ ਬਹੁਤ ਦਾਅਵੇ ਕੀਤੇ ਸੀ, ਬਹੁਤ ਵਾਅਦੇ ਕੀਤੇ ਸੀ ਕਿ ਅਸੀਂ ਸੱਤਰ ਸਾਲ ਜੇ ਰਾਜ ਕੀਤਾ ਤੇ ਤੁਹਾਨੂੰ ਵਿਕਾਸ ਕਰਕੇ ਦਿੱਤਾ। ਤਾਂ ਨਵੀਂ ਨੂੰ ਵੀ ਉਹ ਵੀਡੀਓ ਵੇਖਣੀਆਂ ਚਾਹੀਦੀਆਂ ਤੇ ਉਹਨਾਂ ਵਾਂਗ ਵਿਕਾਸ ਕਰਨਾ ਚਾਹੀਦਾ, ਤਾਂ ਉਹਨਾਂ ਵਾਂਗ ਬਿਲਕੁਲ ਤਰੱਕੀ ਕਰਨੀ ਚਾਹੀਦੀ ਹੈ ਜਿਵੇਂ ਉਹ ਸਰਕਾਰਾਂ ਨੇ ਕੀਤੀ ਸੀ। ਔਰ ਇਹ ਦੱਸ ਦਈਏ ਕਿ ਹੁਣ ਇਹ ਸੜਕ ਬਣੇਗੀ ਜਾਂ ਨਹੀਂ ਬਣੇਗੀ, ਇਸ ਬਾਰੇ ਕਮੈਂਟ ਤੁਸੀਂ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।